ਪੰਜਾਬ 'ਚ ਹੋਈ ਭਾਰੀ ਬਾਰਿਸ਼ ਨਾਲ ਰਾਵੀ ਦਰਿਆ 'ਚ ਵਧਿਆ ਪਾਣੀ ਦਾ ਪੱਧਰ। ਮਕੋੜਾ ਪੱਤਨ ਤੇ ਪਲਟੂਨ ਪੁਲ ਦਾ ਕੁਝ ਹਿੱਸਾ ਟੁੱਟਾ, ਲੋਕਾਂ ਦਾ ਆਣਾ ਜਾਣਾ ਹੋਇਆ ਬੰਦ। ਤਾਂ ਪੰਜਾਬ ਦੇ ਵਿੱਚ ਬੀਤੇ ਦਿਨਾਂ ਲਗਾਤਾਰ ਬਾਰਿਸ਼ ਹੋਈ, ਤੇਜ਼ ਬਾਰਿਸ਼ ਹੋਈ, ਗੜੇਮਾਰੀ ਹੋਈ। ਹਲਕਾ ਦੀਨਾਨਗਰ ਅਧੀਨ ਆਉਂਦੇ ਮਕੋੜਾ ਪੱਤਨ ਤੇ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਹੈ, ਜਿਸ ਦੇ ਕਾਰਨ ਅੱਧੀ ਦਰਜਨ ਪਿੰਡਾਂ ਦੇ ਲੋਕਾਂ ਲਈ ਆਉਣ ਜਾਣ ਵਾਲਾ ਪਲਟੂਨ ਪੁਲ ਦਾ ਕੁਝ ਹਿੱਸਾ ਟੁੱਟ ਗਿਆ ਹੈ, ਤਾਂ ਲੋਕਾਂ ਲਈ ਇੱਥੇ ਪਰੇਸ਼ਾਨੀ ਬਣ ਗਈ ਹੈ। ਤਾਂ ਜਾਣਕਾਰੀ ਮੁਤਾਬਕ ਬੀਤੇ ਦਿਨ ਲਗਾਤਾਰ ਹੋਈ ਬਾਰਿਸ਼ ਕਾਰਨ ਅੱਜ ਸਵੇਰੇ ਰਾਵੀ ਦਰਿਆ ਵਿੱਚ ਅਚਾਨਕ ਪਾਣੀ ਦਾ ਪੱਧਰ ਵੱਧ ਗਿਆ, ਜਿਸ ਦੇ ਕਾਰਨ ਇੱਥੇ ਜਿਹੜਾ ਬਣਿਆ ਪਲਟੂਨ ਪੁਲ ਹੈ, ਲੋਕ ਇੱਥੋਂ ਆਉਂਦੇ ਜਾਂਦੇ ਨੇ, ਤਾਂ ਇਹੀ ਉਹਨਾਂ ਦਾ ਰਸਤਾ ਹੈ, ਤਾਂ ਉਹ ਪੁਲ ਹੁਣ ਟੁੱਟ ਗਿਆ ਹੈ, ਜਿਸ ਦੇ ਕਾਰਨ ਪੁਲ ਤੇ ਆਣਾ ਜਾਣਾ ਬਿਲਕੁਲ ਬੰਦ ਹੋ ਗਿਆ ਹੈ। ਤਾਂ ਕਰੀਬ 10-12 ਦਿਨ ਪਹਿਲਾਂ ਇਸ ਪੁਲ ਦੀ ਰਿਪੇਅਰ ਕੀਤੀ ਗਈ ਸੀ, ਹੁਣ ਮੁੜ ਤੋਂ ਇਸ ਪੁਲ ਦਾ ਕੁਝ ਹਿੱਸਾ ਟੁੱਟ ਗਿਆ ਹੈ, ਤਾਂ ਲੋਕਾਂ ਨੂੰ ਆਉਣ ਜਾਣ 'ਚ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਉੱਥੇ ਦੂਜੇ ਪਾਸੇ ਪੁਲ ਦੇ ਕਰਮਚਾਰੀ ਕਹਿੰਦੇ ਨੇ ਕਿ ਅਜੇ ਪਾਣੀ ਦਾ ਪੱਧਰ ਕਾਫੀ ਜ਼ਿਆਦਾ ਹੈ, ਜਦ ਵੀ ਪਾਣੀ ਦਾ ਪੱਧਰ ਘਟਦਾ ਹੈ ਤਾਂ ਇਸ ਦੀ ਮੁੜ ਰਿਪੇਅਰ ਸ਼ੁਰੂ ਕੀਤੀ ਜਾਵੇਗੀ। ਜਲਦ ਹੀ ਦੁਬਾਰਾ ਲੋਕਾਂ ਦੇ ਲਈ ਇਸ ਪੁਲ ਨੂੰ ਖੋਲ੍ਹ ਦਿੱਤਾ ਜਾਵੇਗਾ ਤੇ ਲੋਕਾਂ ਦਾ ਆਣਾ ਜਾਣਾ ਸ਼ੁਰੂ ਹੋ ਜਾਵੇਗਾ। ਤਾਂ ਪੰਜਾਬ ਦੇ ਵਿੱਚ ਬੀਤੇ ਦਿਨਾਂ ਬਾਰਿਸ਼ ਹੋਈ, ਬਾਰਿਸ਼ ਦੇ ਕਾਰਨ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ, ਤਾਂ ਜਿਸ ਕਾਰਨ ਮਕੋੜਾ ਪੱਤਨ ਤੇ ਜੋ ਪਲਟੂਨ ਪੁਲ ਹੈ, ਇੱਥੋਂ ਹੀ ਆਲੇ ਦੁਆਲੇ ਦੇ ਪਿੰਡਾਂ ਦਾ ਆਣਾ ਜਾਣਾ ਹੈ, ਤਾਂ ਉਸ ਦਾ ਕੁਝ ਹਿੱਸਾ ਟੁੱਟ ਗਿਆ ਹੈ, ਜਿਸ ਦੇ ਕਾਰਨ ਲੋਕ ਪਰੇਸ਼ਾਨ ਹੋ ਰਹੇ ਨੇ।
ਆਹ ਦੇਖੋ ਜੀ ਮਕੋੜਾ ਪੱਤਨ ਦਾ ਹਾਲ। ਇਹ ਸਾਡੇ ਕੁਝ ਦਰਿਆ ਦਾ ਦੇਖੋ, ਪਲਟੂਨ ਪੁਲ ਦੇ ਅੱਗੋਂ ਜੋ ਰੈਂਪ ਆ ਉਹ ਰੁੜ ਚੁੱਕਿਆ ਆ। ਇਹ ਪਿੱਛੇ ਵੀ ਕਿਤੇ ਨਾ 19 ਤਰੀਕ ਨੂੰ ਵੀ ਰੁੜ ਚੁੱਕਿਆ ਸੀਗਾ, ਉਸ ਦਿਨ ਗਵਰਨਰ ਸਾਹਿਬ ਨੇ ਆਉਣਾ ਸੀਗਾ, ਪ੍ਰਸ਼ਾਸਨ ਨੇ ਛੇਤੀ ਤੋਂ ਛੇਤੀ ਬਣਾ ਦਿੱਤਾ ਸੀਗਾ। ਇਹ ਹੁਣ ਫੇਰ ਅੱਗੋਂ ਰੈਂਪ ਰੁੜ ਚੁੱਕਿਆ, ਇੱਥੇ ਕੋਈ ਅਧਿਕਾਰੀ ਨਹੀਂ ਆ ਰਿਹਾ। ਇਹ ਸਰਕਾਰਾਂ ਅੱਗੇ ਅਪੀਲ ਆ ਵੀ ਛੇਤੀ ਤੋਂ ਛੇਤੀ ਸਾਡਾ ਜਿਹੜਾ ਰੈਂਪ ਬਣਾ ਦਿੱਤਾ ਜਾਏ, ਕਿਉਂ ਲੋਕਾਂ ਨੂੰ ਲੰਘਣ ਦੀ ਬਹੁਤ ਦਿੱਕਤ ਹੋ ਰਹੀ ਆ। ਛੇਤੀ ਤੋਂ ਛੇਤੀ ਸਰਕਾਰਾਂ ਅੱਗੇ ਅਪੀਲ ਕਰਨੇ ਆ ਕਿ ਆਪਣੇ ਅਫਸਰਾਂ ਨੂੰ ਕਹਿ ਕੇ ਜਿਹੜਾ ਸਾਡਾ ਰੈਂਪ ਹੈ ਇਹ ਬਣਾ ਦਿੱਤਾ ਜਾਏ। ਆਹ ਦੇਖੋ ਜੀ ਮਕੋੜਾ ਪੱਤਨ ਦਾ ਹਾਲ। ਇਹ ਸਾਡੇ ਕੁਝ ਦਰਿਆ ਦਾ ਦੇਖੋ, ਪਲਟੂਨ ਪੁਲ ਦੇ ਅੱਗੋਂ ਜੋ ਰੈਂਪ ਆ ਉਹ ਰੁੜ ਚੁੱਕਿਆ ਆ। ਇਹ ਪਿੱਛੇ ਵੀ ਕਿਤੇ ਨਾ 19 ਤਰੀਕ ਨੂੰ ਵੀ ਰੁੜ ਚੁੱਕਿਆ ਸੀਗਾ, ਉਸ ਦਿਨ ਗਵਰਨਰ ਸਾਹਿਬ ਨੇ ਆਉਣਾ ਸੀਗਾ, ਪ੍ਰਸ਼ਾਸਨ ਨੇ ਛੇਤੀ ਤੋਂ ਛੇਤੀ ਬਣਾ ਦਿੱਤਾ ਸੀਗਾ। ਇਹ ਹੁਣ ਫੇਰ ਅੱਗੋਂ ਰੈਂਪ ਰੁੜ ਚੁੱਕਿਆ, ਇੱਥੇ ਕੋਈ ਅਧਿਕਾਰੀ ਨਹੀਂ ਆ ਰਿਹਾ। ਇਹ ਸਰਕਾਰਾਂ ਅੱਗੇ ਅਪੀਲ ਆ ਵੀ ਛੇਤੀ ਤੋਂ ਛੇਤੀ ਸਾਡਾ ਜਿਹੜਾ ਰੈਂਪ ਬਣਾ ਦਿੱਤਾ ਜਾਏ, ਕਿਉਂ ਲੋਕਾਂ ਨੂੰ ਲੰਘਣ ਦੀ ਬਹੁਤ ਦਿੱਕਤ ਹੋ ਰਹੀ ਆ। ਛੇਤੀ ਤੋਂ ਛੇਤੀ ਸਰਕਾਰਾਂ ਅੱਗੇ ਅਪੀਲ ਕਰਨੇ ਆ ਕਿ ਆਪਣੇ ਅਫਸਰਾਂ ਨੂੰ ਕਹਿ ਕੇ ਜਿਹੜਾ ਸਾਡਾ ਰੈਂਪ ਹੈ ਇਹ ਬਣਾ ਦਿੱਤਾ ਜਾਏ।